Modi ਸਾਹਿਬ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਰਹੇ ਨੇ। ਉਹ ਇੱਕ ਵਾਰ ਆਪਦੀ ਆਦਤ ਮੁਤਾਬਕ ਉਹ ਉਹੀ ਰਵੱਈਆ ਫਿਰ ਪੰਜਾਬ ਦੇ ਨਾਲ ਦੁਹਰਾ ਕੇ ਮਹਿਜ਼ 1600 ਕਰੋੜ ਰੁਪਏ ਦਾ ਪੈਕੇਜ ਦੇ ਕੇ, ਜਿਹੜਾ ਕਿ ਮੈਂ ਸਮਝਦਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ, ਉਹ ਕਰਕੇ ਗਏ ਨੇ। ਪੰਜਾਬੀਆਂ ਦੇ ਅੱਲੇ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦੀ ਬਜਾਏ ਉਹ ਨਮਕ ਲਗਾ ਕੇ ਗਏ ਨੇ ਔਰ ਉਹਨੂੰ ਨਮਕ ਲਗਾ ਕੇ ਰਗੜ ਕੇ ਗਏ ਨੇ। ਪੰਜਾਬ ਦੇ ਲੱਖਾਂ ਲੋਕਾਂ ਨੂੰ ਇਸ ਆਪਦਾ ਦੀ ਘੜੀ ਦੇ ਵਿੱਚ ਮਹਿਜ਼ 1600 ਕਰੋੜ ਦੇਣਾ, ਮੈਂ ਸਮਝਦਾ ਕਿ ਇਸ ਤੋਂ ਸ਼ਰਮਨਾਕ ਹੈ ਜਿਹੜਾ ਉਹ ਹੋ ਨਹੀਂ ਸਕਦਾ ਹੈਗਾ। ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਸਾਥੀਆਂ ਦਾ ਅੱਜ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਥੀਓ, ਅੱਜ ਬਹੁਤ ਅਹਿਮ ਇਸ਼ੂ ਹੈ। ਜਿਵੇਂ ਕਿ ਤੁਹਾਡੇ ਧਿਆਨ ਹੋਏਗਾ ਕਿ ਪਰਸੋਂ ਵੀ ਆਪਾਂ ਇਸੇ ਸਮੇਂ ਇਸੇ ਜਗ੍ਹਾ ਦੇ ਉੱਪਰ ਇਕੱਠੇ ਹੋਏ ਸੀਗੇ ਤੇ ਉਸ ਸਮੇਂ ਮੈਂ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਬਿਹਾਫ ਦੇ ਉੱਪਰ, ਪੰਜਾਬ ਸਰਕਾਰ ਦੇ ਬਿਹਾਫ ਦੇ ਉੱਪਰ, ਆਮ ਆਦਮੀ ਪਾਰਟੀ ਦੀ ਤਰਫੋਂ ਮੈਂ ਹੱਥ ਜੋੜ ਕੇ ਜਿੱਥੇ ਕੇਂਦਰ ਸਰਕਾਰ ਨੂੰ ਔਰ ਜੀ ਆਇਆਂ ਕਿਹਾ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਕਿਉਂਕਿ ਪੰਜਾਬੀ ਉਹ ਕੌਮ ਹੈ ਕਿ ਜਿਹਨੇ ਵੀ ਆਉਣਾ ਹੁੰਦਾ ਹੈ ਸਾਡੇ ਘਰੇ ਤੇ ਅਸੀਂ ਉਹਨਾਂ ਦਾ ਖੁੱਲ੍ਹ ਦਿਲੀ ਦੇ ਨਾਲ ਜੀ ਆਇਆਂ ਕਹਿੰਦੇ ਆ ਉਹਨਾਂ ਨੂੰ। ਪਰ ਉਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਵੀ ਕਹੀ ਸੀਗੀ ਕਿ ਮੈਂ ਜਿੱਥੇ ਖੁੱਲ੍ਹ ਦਿਲੀ ਦੇ ਨਾਲ 3 ਕਰੋੜ ਪੰਜਾਬੀਆਂ ਵੱਲੋਂ ਪੀਐਮ ਸਾਹਿਬ ਦਾ ਸਵਾਗਤ ਕਰਦਾ, ਸਰਕਾਰ ਵੱਲੋਂ ਸਵਾਗਤ ਕਰਦਾ, ਉੱਥੇ ਹੀ ਇਹ ਉਮੀਦ ਆਸ ਵੀ ਰੱਖਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਵੀ ਉਸ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ, ਜਿਹਦਾ ਪੰਜਾਬ ਇੱਕ ਅਟੁੱਟ ਅੰਗ ਹੈ ਤੇ ਉਹਨੂੰ ਆਪਦਾ ਅੰਗ ਸਮਝਦੇ ਹੋਏ ਖੁੱਲ੍ਹ ਦਿਲੀ ਦੇ ਨਾਲ ਪੰਜਾਬ ਦੀ ਇਸ ਔਖ ਦੀ ਘੜੀ ਦੇ ਵਿੱਚ ਸਾਥ ਦੇ ਕੇ ਜਾਣਗੇ। ਇਸ ਗੱਲ ਦੀ ਮੈਂ ਉਮੀਦ ਆਸ ਵੀ ਪ੍ਰਗਟਾਈ ਸੀ ਤੇ ਨਾਲ ਹੀ ਖਦਸ਼ਾ ਵੀ ਪ੍ਰਗਟਾਇਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਹੁਣ ਤੱਕ ਕੇਂਦਰ ਸਰਕਾਰ, ਭਾਜਪਾ ਔਰ ਮੋਦੀ ਸਾਹਿਬ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਰਹੇ ਨੇ। ਉਹ ਇੱਕ ਵਾਰ ਆਪਦੀ ਆਦਤ ਮੁਤਾਬਕ ਉਹ ਉਹੀ ਰਵੱਈਆ ਫਿਰ ਪੰਜਾਬ ਦੇ ਨਾਲ ਦੁਹਰਾ ਕੇ ਮਹਿਜ਼ 1600 ਕਰੋੜ ਰੁਪਏ ਦਾ ਪੈਕੇਜ ਦੇ ਕੇ, ਜਿਹੜਾ ਕਿ ਮੈਂ ਸਮਝਦਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ, ਉਹ ਕਰਕੇ ਗਏ ਨੇ। ਪੰਜਾਬੀਆਂ ਦੇ ਅੱਲੇ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦੀ ਬਜਾਏ ਉਹ ਨਮਕ ਲਗਾ ਕੇ ਗਏ ਨੇ ਔਰ ਉਹਨੂੰ ਨਮਕ ਲਗਾ ਕੇ ਰਗੜ ਕੇ ਗਏ ਨੇ। ਮੈਂ ਸਮਝਦਾ ਕਿ ਇਹੋ ਜਿਹਾ ਵਰਤਾਰਾ ਤਾਂ ਕੋਈ ਵਿਰੋਧੀ ਵੀ ਨਹੀਂ ਕਰਦਾ ਹੁੰਦਾ। ਜਿੱਥੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਅਫਗਾਨਿਸਤਾਨ ਦੇ ਵਿੱਚ ਭੂਕੰਪ ਆਇਆ, ਜੋ ਅਰਥਕੁਏਕ ਆਇਆ, ਉੱਥੇ ਤਾਂ ਬੜਾ ਖੁੱਲ੍ਹ ਦਿਲੀ ਦੇ ਨਾਲ ਐਲਾਨ ਹੁੰਦੇ ਨੇ, ਪਰ ਪੰਜਾਬ ਦੇ ਨਾਲ ਇਹੋ ਜਿਹਾ ਸਲੂਕ ਇਹ ਅਨਫੋਰਚੂਨੇਟ ਹੈ, ਇਹ ਮੰਦਭਾਗਾ ਹੈ। ਇਸ ਤੋਂ ਪਹਿਲਾਂ ਜਿਵੇਂ ਪਰਸੋਂ ਦੱਸਿਆ ਸੀਗਾ ਕਿ 20,000 ਕਰੋੜ ਦੀ ਮੰਗ ਸੀ ਤੇ ਉਹਦੇ ਚੋਂ ਮਹਿਜ਼ 1600 ਕਰੋੜ ਦੇਣਾ, ਔਰ ਫਿਰ ਜੋ ਸਾਡੇ ਪੰਜਾਬ ਦੇ ਹੱਕ ਹਕੂਕ ਦੇ ਪੈਸੇ ਸੀਗੇ ਤਕਰੀਬਨ 60,000 ਕਰੋੜ, ਜਿਹੜਾ ਕਿ 50,000 ਕਰੋੜ ਦਾ ਨੁਕਸਾਨ GST regime ਦੇ ਵਿੱਚ ਹੋ ਚੁੱਕਿਆ ਔਰ 10,000 ਕਰੋੜ RDF, MDF ਤੇ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਰੋਕ ਰੱਖਿਆ, ਉਹਦਾ 60,000 ਕਰੋੜ ਉਹ ਤੇ 20,000 80,000 ਕਰੋੜ ਦੇ ਬਦਲੇ ਮਹਿਜ਼ 1600 ਕਰੋੜ ਦੇ ਕੇ ਜਾਣਾ, ਜਿਹੜਾ ਕਿ ਮਹਿਜ਼ ਮੈਂ ਸਮਝਦਾ ਕਿ 2% ਬਣਦਾ, ਉਹ ਕੁਝ ਭੱਦਾ ਮਜ਼ਾਕ ਕਰਕੇ ਗਏ ਨੇ। ਸੋ ਮੈਂ ਅੱਜ ਪਰਸੋਂ ਵੀ ਉਸ ਗੱਲ ਨੂੰ ਕਿਹਾ ਸੀਗਾ, ਮੈਂ ਇਸ਼ਾਰਾ ਵੀ ਕੀਤਾ ਸੀਗਾ ਕੇਂਦਰ ਸਰਕਾਰ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਪ੍ਰਧਾਨ ਮੰਤਰੀ ਸਾਹਿਬ, ਕਿਤੇ ਸਾਨੂੰ ਪੂਰੇ ਪੰਜਾਬ ਨੂੰ ਤੁਹਾਡੀ ਫੇਰੀ ਤੋਂ ਮਗਰੋਂ ਇਹ ਨਾ ਕਹਿਣਾ ਪੈ ਜੇ, ਅਸੀਂ ਕਹਿਣਾ ਨਹੀਂ ਚਾਹੁੰਦੇ ਸੀਗੇ, ਪਰ ਮੇਰੇ ਖਿਆਲ ਦੇ ਵਿੱਚ ਇਹ ਕਹਿਣਾ ਪਊਗਾ, ਯਾਦ ਕਰਾਉਣਾ ਪਊਗਾ ਕਿ ਕਿਵੇਂ ਪਿਛਲੇ 10.5 11 ਸਾਲਾਂ ਦੇ ਵਿੱਚ ਇਹ ਆਪਦੇ ਕਾਰਪੋਰੇਟ ਘਰਾਣਿਆਂ ਦਾ ਤਕਰੀਬਨ 15 ਲੱਖ ਕਰੋੜ ਰੁਪਇਆ ਮਾਫ ਹੈ ਜਿਹੜਾ ਉਹ ਕਰ ਚੁੱਕੇ, ਪਰ ਜਦੋਂ ਪੰਜਾਬ ਦੇ ਹਜ਼ਾਰਾਂ ਲੱਖਾਂ ਲੋਕਾਂ ਦੀ ਗੱਲ ਆਉਂਦੀ ਹੈ ਉਦੋਂ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਹੋ ਜਾਂਦਾ। ਜੇ ਮੈਂ ਤੁਹਾਡੇ ਨਾਲ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਲਿਸਟ ਸ਼ੇਅਰ ਕਰਨ ਲੱਗਾ ਨਾ, ਤੇ 43 ਘਰਾਣੇ ਤਾਂ ਇਹੋ ਜਿਹੇ ਨੇ ਕਿ ਜੇ ਕਈਆਂ ਦੇ ਵਿੱਚ ਇਹੋ ਜਿਹੇ ਨੇ ਕਿ ਇੱਕ ਘਰਾਣੇ ਦਾ ਜੇ ਮਾਫ ਜਿੰਨਾ ਮਾਫ ਕੀਤਾ ਉਹ 20,000 ਕਰੋੜ ਨਾਲੋਂ ਵੀ ਵੱਧ ਸੀਗਾ। 20,000 ਕਰੋੜ ਤੱਕ ਦਾ ਇੱਕ ਇੱਕ ਕਾਰਪੋਰੇਟ ਘਰਾਣੇ ਦਾ ਕਰਜ਼ ਹੈ ਜਿਹੜਾ ਉਹ ਮੋਦੀ ਸਾਹਿਬ ਆਪਦੇ ਚਹੇਤਿਆਂ ਦਾ ਉਹ ਮਾਫ ਕਰ ਚੁੱਕੇ, ਪਰ ਪੰਜਾਬ ਦੇ ਲੱਖਾਂ ਲੋਕਾਂ ਨੂੰ ਇਸ ਆਪਦਾ ਦੀ ਘੜੀ ਦੇ ਵਿੱਚ ਮਹਿਜ਼ 1600 ਕਰੋੜ ਦੇਣਾ, ਮੈਂ ਸਮਝਦਾ ਕਿ ਇਸ ਤੋਂ ਸ਼ਰਮਨਾਕ ਹੈ ਜਿਹੜਾ ਉਹ ਹੋ ਨਹੀਂ ਸਕਦਾ ਹੈਗਾ। ਸੋ ਇਸ ਪੈਕੇਜ ਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ, ਕੰਡੈਮ ਕਰਦੇ ਹਾਂ। ਕੱਲ ਜਿਹੋ ਜੀ ਇੱਕ ਫੋਟੋ ਆਪ ਕਰਕੇ ਗਏ ਨੇ, ਇਹੀ ਕੰਮ ਪਹਿਲਾਂ ਸ਼ਿਵਰਾਜ ਚੌਹਾਨ ਜੀ ਹੋਣੀ ਕਰ ਗਏ ਤੇ ਕੱਲ ਇਹੀ ਮੋਦੀ ਸਾਹਿਬ ਦੀ ਵਿਜ਼ਿਟ ਦੇ ਦੌਰਾਨ ਹੋ ਗਿਆ। ਕੁਝ ਕੁ ਸਾਥੀਆਂ ਨੂੰ ਮੈਨੂੰ ਪਤਾ ਲੱਗਿਆ ਕਿ ਕਿਸਾਨਾਂ ਨੂੰ ਤਾਂ ਉਹ ਵੀ ਚਲੋ ਉਹਨਾਂ ਦੇ ਸ਼ਾਇਦ ਸਿਲੈਕਟਡ ਸੀਗੇ ਸਾਥੀ ਵੀਰ, ਅਸੀਂ ਨਹੀਂ ਕਹਿੰਦੇ ਕਿ ਸਾਰਿਆਂ ਦਾ ਹੀ ਸਤਿਕਾਰ ਹੈ ਸਾਡੇ ਮਨਾਂ ਦੇ ਵਿੱਚ, ਉਹ ਤਾਂ ਸ਼ਾਇਦ 18-19 ਸੀਗੇ, ਪਰ ਬੀਜੇਪੀ ਦੇ ਲੀਡਰਸ ਇੱਕ ਪੋਲੀਟੀਕਲ ਰੈਲੀਆਂ ਨੇ ਜਿਹੜੀਆਂ ਉਹ ਤਕਰੀਬਨ 138-40 ਬੰਦੇ ਲਾਈਨ ਅਪ ਕੀਤੇ ਹੋਏ ਸੀਗੇ। ਇੱਕ ਪੋਲੀਟੀਕਲ ਆਪਦੀ ਸਟੰਟਬਾਜ਼ੀ ਕਰਕੇ ਮੋਦੀ ਸਾਹਿਬ ਮੁੜ ਗਏ। ਮੈਂ ਸਮਝਦਾ ਕਿ ਅਨਫੋਰਚੂਨੇਟ ਹੈ, ਪੰਜਾਬ ਇਸ ਨੂੰ ਸਿਰਿਓਂ ਨਕਾਰਦਾ ਹੈ ਔਰ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਲੀਅਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਨੇ ਤਾਂ ਆਪਦੀ ਆਦਤ ਮੁਤਾਬਕ ਕੇਂਦਰ ਸਰਕਾਰ ਨੇ ਪੰਜਾਬ ਦੇ ਨਾਲ ਇਹ ਵਰਤਾਰਾ ਕਰ ਦਿੱਤਾ, ਪਰ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕੱਲੇ ਕੱਲੇ ਪੰਜਾਬੀ, ਕੱਲੇ ਕੱਲੇ ਹੜ੍ਹ ਪੀੜਤ ਦੇ ਨਾਲ ਖੜੀ ਹੈ। ਇੱਕ ਦੋ ਦਿਨਾਂ ਦੇ ਵਿੱਚ ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਜੋ ਛੁੱਟੀ ਮਿਲ ਜਾਣੀ ਹੈ ਸੀਐਮ ਸਾਹਿਬ ਨੂੰ ਹਸਪੀਟਲ ਚੋਂ, ਤੇ ਉਹ ਤੋਂ ਬਾਅਦ ਕੱਲੇ ਕੱਲੇ ਦੀ ਬਾਂਹ ਫੜਨ ਦਾ ਕੰਮ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ। ਇਸ ਮੌਕੇ ਮੈਂ ਬੀਜੇਪੀ ਦੇ ਵੀ ਉਹਨਾਂ ਸਟੇਟ ਲੀਡਰਸ ਨੂੰ ਯਾਦ ਕਰਾਉਣਾ ਚਾਹੂੰਗਾ ਕਿ ਜਿਹੜੇ ਜਾਖੜ ਸਾਹਿਬ ਹੋਣੀ, ਬਿੱਟੂ ਜੀ ਹੋਣੀ, ਅਸ਼ਵਨੀ ਸ਼ਰਮਾ ਜੀ ਹੋਣੀ, ਸਾਰੇ ਇੱਕੋ ਹੀ ਗੱਲ ਕਰਦੇ ਸੀ ਕਿ ਜੇ 50,000 ਰੁਪਏ ਏਕੜ ਹੈ ਜਿਹੜਾ ਉਹ ਦਵੇ ਪੰਜਾਬ ਸਰਕਾਰ, ਤੇ ਇਹ ਤਾਂ 50,000 4.5 ਲੱਖ ਏਕੜ ਹੈ ਜਿਹੜਾ ਉਹ ਨੁਕਸਾਨ ਹੋ ਗਿਆ ਕੱਲੀ ਫਸਲ ਦਾ। 50,000 ਨਾਲ ਮਲਟੀਪਲਾਈ ਕਰ ਲਓ, ਉਹੀ 1600 ਕਰੋੜ ਨਾਲੋਂ ਵੱਧ ਬਣ ਜਾਣਾ ਹੈ। ਹਜ਼ਾਰਾਂ ਘਰਾਂ ਦਾ ਨੁਕਸਾਨ ਹੈ ਜਿਹੜਾ ਉਹ ਹੋ ਚੁੱਕਿਆ, ਉਹ ਹਜੇ ਤੱਕ ਇਹਨਾਂ ਨੇ ਕਿਸੇ ਖਾਤੇ 'ਚ ਨਹੀਂ ਪਾਇਆ। ਕਿੰਨੀਆਂ ਜਾਨਾਂ ਦਾ ਨੁਕਸਾਨ ਹੋ ਗਿਆ ਉਹ ਕਿਸੇ ਇਹਨਾਂ ਨੇ ਗਿਣਤੀ ਮਿਣਤੀ ਦੇ ਵਿੱਚ ਹੀ ਨਹੀਂ ਲਿਆ। ਕੱਲ ਤਕਰੀਬਨ ਅੱਧਾ ਘੰਟਾ ਸਾਡੇ ਦੋ ਮਿਨਿਸਟਰਸ ਨੇ ਔਰ ਸਾਡੇ ਚੀਫ ਸੈਕਟਰੀ ਨੇ ਉਹਨਾਂ ਨੂੰ ਪ੍ਰੋਪਰ ਪ੍ਰੈਜੈਂਟੇਸ਼ਨ ਦਿੱਤੀ ਹੈ, ਪਰ ਪ੍ਰੈਜੈਂਟੇਸ਼ਨ ਦੀ ਕੰਟਰਾਡਿਕਸ਼ਨ ਕੋਈ ਨਹੀਂ ਸੀ ਕਿ ਜੀ ਨਹੀਂ ਤੁਸੀਂ ਇੱਥੇ ਆ ਨਹੀਂ, ਆ ਗਲਤ ਕਹਿ ਰਹੇ ਹੋ ਜਾਂ ਆ ਮੰਗ ਰਹੇ ਹੋ, ਗਲਤ ਮੰਗ ਰਹੇ ਹੋ ਨਾ, ਬਟ ਸਿਰਫ ਔਰ ਸਿਰਫ 1600 ਕਰੋੜ ਅਨਾਉਂਸ ਕਰਕੇ ਉਹ ਤੁਰ ਗਏ। ਮੈਂ ਸਮਝਦਾ ਕਿ ਉਹ ਟੋਟਲੀ ਅਨਜਸਟੀਫਾਈਡ ਹੈ। ਇਹਦੇ ਨਾਲ ਮੈਂ ਇੱਕ ਚੀਜ਼ ਹੋਰ ਐਡ ਕਰੂੰਗਾ ਕਿ ਨਾਲ ਉਹ ਇਹ ਤੋਂ ਬਾਅਦ ਤੁਹਾਡਾ ਸਵਾਲ ਵੀ ਆਉਣਾ ਹੈ ਕਿ ਐਸਡੀਆਰਐਫ ਦਾ ਉਹ ਕਹਿ ਕੇ ਗਏ ਨੇ ਜੀ ਕਿ 12,000 ਕਰੋੜ ਹੈ ਜਿਹੜਾ ਉਹ ਸਟੇਟ ਕੋਲੇ ਪਿਆ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ ਤਕਰੀਬਨ 10 ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਚਿੱਠੀ ਲਿਖੀ ਸੀਗੀ ਕਿ ਤੁਸੀਂ ਜੋ ਐਸਡੀਆਰਐਫ ਦੇ ਨੋਰਮਸ ਨੇ ਉਹਨਾਂ ਨੂੰ ਰਿਵਾਈਜ਼ ਕਰ ਦਿਓ। ਅੱਜ 10 ਦਿਨ ਹੋ ਗਏ, ਹਜੇ ਤੱਕ ਇੱਕ ਸ਼ਬਦ ਵੀ ਹਾਂ ਜਾਂ ਨਾ ਉਹਦੇ ਵਾਸਤੇ ਸਾਡੇ ਕੋਲੇ ਜਵਾਬ ਨਹੀਂ ਆਇਆ ਹੈਗਾ। ਤੇ ਹੁਣ ਉਹ ਐਸਡੀਆਰਐਫ ਦੇ ਨੋਰਮਸ ਜਿਨ੍ਹਾਂ ਦੀ ਇਹ ਗੱਲ ਕਰਦੇ ਨੇ, ਇਹ ਕਹਿ ਤਾਂ ਗਏ ਕਿ ਜੀ ਪੈਸੇ ਤੁਹਾਡੇ ਕੋਲ ਪਏ ਨੇ, ਪਰ ਪੈਸੇ ਦੇਣੇ ਕਿੰਨੇ ਨੇ ਉਹ ਕੇਂਦਰ ਸਰਕਾਰ ਡਿਸਾਈਡ ਕਰੇ, ਕਿਉਂਕਿ ਉਹਨਾਂ ਦੇ ਨੋਰਮਸ ਉਹਦੇ ਉੱਪਰ ਲੱਗਦੇ ਨੇ। ਹੁਣ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਜੇ ਆਪਾਂ ਡੈਥ ਦੀ ਗੱਲ ਕਰ ਲਈਏ ਤਾਂ ਮਹਿਜ਼ 4 ਲੱਖ ਰੁਪਇਆ ਉਹਦੇ ਵਿੱਚ। ਜੇ ਕਿਸੇ ਦੀਆਂ ਲੱਤਾਂ ਟੁੱਟ ਜਾਣ, ਲਿੰਬਸ ਟੁੱਟ ਜਾਣ, ਮਹਿਜ਼ 74,000 ਰੁਪਏ। ਜਿਹੜਾ ਬੰਦਾ ਪਰਮਾਨੈਂਟ ਡਿਸੇਬਲ ਹੋ ਗਿਆ ਸਾਰੀ ਉਮਰ ਦੇ ਲਈ, 74,000 ਰੁਪਏ ਨਾਲ ਸਰ ਜੂਗਾ ਜੀ ਉਸ ਬੰਦੇ ਦਾ? ਜੇ ਕਿਸੇ ਘਰ ਦੇ ਬੰਦੇ ਦੇ ਕਿਸੇ ਘਰ ਦਾ ਕੱਪੜੇ, ਘਰ ਦਾ ਸਮਾਨ, ਭਾਂਡੇ ਸਾਰਾ ਕੁਝ ਰੁੜ ਜਾਂਦਾ ਹੈ ਤੇ ਮਹਿਜ਼ ਇਹਨਾਂ ਦੇ ਐਸਡੀਆਰਐਫ ਨੋਰਮਸ ਕਹਿੰਦੇ ਨੇ ਜੀ ਕਿ 2500 ਰੁਪਏ ਦੇ ਦਿਓ। 2500 ਰੁਪਏ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ ਜੀ? ਪੁੱਛਣਾ ਚਾਹੁੰਦੇ ਮੋਦੀ ਸਾਹਿਬ ਨੂੰ ਤੇ ਬੀਜੇਪੀ ਵਾਲਿਆਂ ਨੂੰ। ਤੇ ਇਸੇ ਤਰੀਕੇ ਨਾਲ ਜੇ ਪਸ਼ੂਆਂ ਦਾ ਚਾਰਾ, ਚਲੋ ਪੰਜਾਬ ਬੜਾ ਖੁੱਲ੍ਹ ਦਿਲੀ ਦੇ ਨਾਲ ਇਹੋ ਜਿਹੀ ਜਦੋਂ ਆਪਦਾ ਪੈਂਦੀ ਹੈ, ਜਦੋਂ ਬਿਪਤਾ ਪੈਂਦੀ ਹੈ, ਪੂਰੀ ਦੁਨੀਆ ਦੇ ਵਿੱਚ ਆ ਕੇ ਪੰਜਾਬੀ ਨਾਲ ਖੜ ਜਾਂਦੇ ਨੇ। ਪਸ਼ੂਆਂ ਦੇ ਚਾਰੇ ਦਾ ਮਹਿਜ਼ ਰੋਜ਼ ਦਾ 80 ਰੁਪਏ। ਇਸੇ ਤਰੀਕੇ ਨਾਲ ਕਿਸੇ ਦਾ ਘਰ ਪੂਰੇ ਤਰ੍ਹਾਂ ਤਬਾਹ ਹੋ ਜੇ, ਉਹਦਾ 1,20,000 ਰੁਪਇਆ। ਪਾਰਸ਼ਲੀ ਜੇ ਇਹਨਾਂ ਦੇ ਐਸਡੀਆਰਐਫ ਦੇ ਨੋਰਮਸ ਜਿਹਦਾ ਕਹਿ ਕੇ ਗਏ ਨੇ ਕਿ ਇਹ ਪੈਸਾ ਤੁਸੀਂ ਵਰਤੋ, ਜੇ ਪਾਰਸ਼ਲੀ ਕਿਸੇ ਦਾ ਪੱਕਾ ਮਕਾਨ ਉਹ ਟੁੱਟ ਜੇ, ਉਹਦਾ ਨੁਕਸਾਨ ਹੋ ਜੇ, ਉਹ ਤਰੇੜਾਂ ਪੈ ਜਾਣ, ਉਹਦੀ ਛੱਤ ਡਿੱਗ ਜੇ, ਤੇ ਐਸਡੀਆਰਐਫ ਨੋਰਮਸ ਕਹਿੰਦੇ ਨੇ ਜੀ ਉਹਨੂੰ 6500 ਰੁਪਏ ਦੇ ਦਿਓ। ਜੇ ਕੱਚਾ ਹੋਵੇ ਤੇ ਕਹਿੰਦੇ ਨੇ 4000 ਰੁਪਏ ਦੇ ਦਿਓ। ਕੀ ਇਹ ਉਹ ਤਾਂ ਕਹਿ ਗਏ ਕਿ ਜੀ ਇਹ ਦੇ ਦਿਓ, ਕੀ ਇਹ ਦੁਬਾਰਾ ਮੁੜ ਕੇ ਇਹ ਉਹਨਾਂ ਲੋਕਾਂ ਦੇ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਸਾਰਾ ਕੁਝ ਤਬਾਹ ਹੋ ਗਿਆ, ਕੀ ਉਹਨਾਂ ਲੋਕਾਂ ਦੇ ਜ਼ਖਮਾਂ ਦੇ ਉੱਪਰ ਦੁਬਾਰਾ ਮੱਲਮ ਲਾਉਣ ਦੀ ਬਜਾਏ ਇਹ ਨਮਕ ਛਿੜਕਣ ਵਾਲਾ ਕੰਮ ਨਹੀਂ ਹੋ ਜਾਊਗਾ? ਇਸੇ ਕਰਕੇ ਕੇਂਦਰ ਸਰਕਾਰ ਨੂੰ 10 ਦਿਨ ਪਹਿਲਾਂ ਹੱਥ ਜੋੜ ਕੇ ਸੀਐਮ ਸਾਹਿਬ ਨੇ ਚਿੱਠੀ ਲਿਖੀ ਸੀਗੀ। ਅਸੀਂ ਪਹਿਲਾਂ ਵੀ ਮੰਗ ਕੀਤੀ ਸੀ, ਕੱਲ ਵੀ ਕੀਤੀ ਸੀ, ਅੱਜ ਫੇਰ ਕਰਦੇ ਹਾਂ ਕਿ ਆਪਦੇ ਨੋਰਮਸ ਨੂੰ ਰਿਵਾਈਜ਼ ਕਰੋ। ਇਹ ਨੋਰਮਸ ਨੇ ਜਿਹੜੇ ਇਹ ਲੋਕਾਂ ਨੂੰ ਦੇ ਜ਼ਖਮਾਂ ਨੂੰ ਕੁਰੇਦਣ ਵਾਲਾ ਕੰਮ ਹੈ ਜਿਹੜਾ ਉਹ ਕਰ ਰਹੇ ਨੇ। ਸੋ ਇਸ ਕਰਕੇ ਇੱਕ ਵਾਰ ਫੇਰ ਤੋਂ ਤੁਹਾਡੇ ਜੋ ਪ੍ਰਧਾਨ ਮੰਤਰੀ ਸਾਹਿਬ ਇਹ ਅਨਾਉਂਸ ਕਰਕੇ ਗਏ ਨੇ, ਉਹਨੂੰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਤੇ 3 ਕਰੋੜ ਪੰਜਾਬੀ ਇਹਨੂੰ ਸਿਰੇ ਤੋਂ ਨਕਾਰਦੇ ਨੇ। ਤੇ ਇਸ ਤੋਂ ਇੱਕ ਵਾਰ ਫੇਰ ਤੋਂ ਮੁੜ ਦੁਬਾਰਾ ਬੀਜੇਪੀ ਦਾ ਔਰ ਕੇਂਦਰ ਸਰਕਾਰ ਦਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਵਿਰੋਧੀ ਚਿਹਰਾ ਜਿਹੜਾ ਉਹ ਇੱਕ ਵਾਰ ਫੇਰ ਤੋਂ ਨੰਗਾ ਹੋ ਚੁੱਕਾ।
ਹਾਂਜੀ, ਇਹ 'ਚ 12,000 ਆਪਣੇ ਕੋਲ ਐਸਡੀਆਰਐਫ ਚ ਟੋਟਲ ਕਿੰਨਾ ਹੈ?
ਉਹ ਤਕਰੀਬਨ ਜੋ 12,000 ਕਹਿ ਕੇ ਥੋੜਾ ਬਹੁਤ ਪਲੱਸ ਮਾਈਨਸ ਹੋਊਗਾ, ਪਰ ਸਵਾਲ ਉਹ ਨਹੀਂ ਹੈ ਜੀ। ਸਵਾਲ ਇਹ ਹੈ ਕਿ ਜਦੋਂ ਤੁਸੀਂ ਉਹਦੇ ਮੁਤਾਬਕ ਹੀ ਦੇਣਾ ਹੈ ਤੇ ਫਿਰ ਉਹ ਤਾਂ ਜੇ ਸਪੋਜ਼ ਮੈਂ ਤੁਹਾਡੀ ਗੱਲ ਵੱਡੀ ਕਰਦਾ, ਜੇ ਉਹ ਪਿਆ ਵੀ ਹੈ ਸਰਕਾਰ ਕੋਲੇ ਤੇ ਜੇ ਦੇ ਹੀ ਨਹੀਂ ਸਕਦੇ ਲੋਕਾਂ ਨੂੰ ਇਸ ਔਖ ਦੀ ਘੜੀ ਦੇ ਵਿੱਚ, ਤੇ ਪਏ ਦਾ ਫਾਇਦਾ ਕੀ ਹੈ ਜੀ?
ਅਰੋੜਾ ਸਾਹਿਬ, ਇੱਥੇ ਹੁਣ ਕੁਝ ਸਮੇਂ ਪਹਿਲਾਂ ਹਰਪਾਲ ਚੀਮਾ ਸਾਹਿਬ ਵੀ ਇੱਕ ਪ੍ਰੈਸ ਵਾਰਤਾ ਕਰਕੇ ਗਏ ਨੇ। ਉਹ ਕਹਿ ਰਹੇ ਨੇ ਕਿ ਸਾਡੇ ਕੋਲ ਤਾਂ ਕੋਈ ਏਦਾਂ ਜਿਹਾ ਪੈਸਾ ਪਿਆ ਹੀ ਹੈ ਨਹੀਂ।
ਮੈਂ ਕਹਿੰਦਾ ਜੀ ਮੇਰੀ ਗੱਲ ਸਮਝੋ ਤੁਸੀਂ, ਇਹ ਤਾਂ ਚੀਮਾ ਸਾਹਿਬ ਕਿਉਂਕਿ ਐਫਐਮ ਨੇ, ਫਾਈਨਾਂਸ ਮਿਨਿਸਟਰ ਨੇ, ਇਹਦਾ ਤਾਂ ਉਹ ਪਿਆ ਕਿ ਨਹੀਂ ਪਿਆ। ਮੈਂ ਤਾਂ ਕਹਿੰਦਾ ਜੀ, ਮੈਂ ਤਾਂ ਉਹਨਾਂ ਦੀ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਵੱਡੀ ਕਰਦਾ। ਮੈਂ ਤਾਂ ਕਹਿੰਦਾ ਜੇ ਸਪੋਜ਼ ਪਿਆ ਵੀ ਹੈ, ਪਰ ਦੇਣਾ ਉਹਦੇ ਵਿੱਚੋਂ ਇੱਕ ਬੰਦੇ ਨੂੰ ਇੰਨਾ ਕੁ ਹੈ ਜਿਹਦੇ ਨਾਲ ਉਹਦਾ ਸਰਦਾ ਹੀ ਨਹੀਂ ਹੈਗਾ, ਉਹ ਨੇੜੇ ਤੇੜੇ ਵੀ ਨਹੀਂ ਹੈ ਕਿਤੇ, ਤੇ ਪਏ ਦਾ ਫਾਇਦਾ ਕੀ ਹੋਇਆ? ਸੋ ਇਸ ਕਰਕੇ ਇਹ ਜਿਹੜੇ ਨੋਰਮਸ ਨੇ ਰਿਵਾਈਜ਼ ਕੀਤੇ ਜਾਣ। 20,000 ਕਰੋੜ ਰੁਪਇਆ ਮੰਗਿਆ ਸੀਗਾ ਇੱਕ ਇਨੀਸ਼ੀਅਲ ਐਸਟੀਮੇਸ਼ਨ ਦੇ ਮੁਤਾਬਕ ਆ, ਤੇ ਹਜੇ ਖਦਸ਼ਾ ਡਰ ਇਸ ਗੱਲ ਦਾ ਕਿ ਜਿਵੇਂ ਜਿਵੇਂ ਪਾਣੀ ਰਿਸੀਡ ਹੋਊਗਾ, ਪਾਣੀ ਘਟੂਗਾ ਤੇ ਉਹ ਨੁਕਸਾਨ ਹੈ ਜਿਹੜਾ ਉਹ ਹੋਰ ਸਾਹਮਣੇ ਆਊਗਾ ਜਿਵੇਂ ਜਿਵੇਂ ਅਸੈਸਮੈਂਟ ਹੋਣੀ ਹੈ। ਹਜੇ ਗਰਦੌਰੀ ਤਾਂ ਹੋਣੀ ਸ਼ੁਰੂ ਹੋਈਆਂ ਨੇ। ਹੁਣ ਜੇ ਕਿਸੇ ਦੇ ਘਰ ਦੇ ਵਿੱਚ 4 ਦਿਨ ਪਾਣੀ ਖੜ ਗਿਆ ਤੇ ਨੀਆਂ ਦੇ ਵਿੱਚ ਪਾਣੀ ਭਰ ਗਿਆ ਤੇ ਮੁੜ ਕੇ ਕੰਧਾਂ ਢਹਿ ਗਈਆਂ ਜਾਂ ਤਰੇੜਾਂ ਆ ਗਈਆਂ, ਛੱਤ ਬਦਲਣੀ ਪੈ ਗਈ, ਤੇ 6500 ਰੁਪਏ ਨਾਲ ਕਿਵੇਂ ਸਰੂਗਾ ਜੀ ਅਗਲੇ ਦਾ?
ਅਮਨ ਜੀ, ਗਵਰਨਰ ਸਾਹਿਬ ਕਹਿੰਦੇ ਟੋਕਨ ਆਫ ਮਨੀ ਹੈ, ਕਹਿੰਦੇ ਸਟਾਰਟਿੰਗ ਹੈ, ਇਸ ਤੋਂ ਬਾਅਦ ਹੋਰ ਵੀ ਰਿਲੀਫ ਆਏਗੀ, ਕਹਿੰਦੇ ਮੈਂ ਗਾਰੰਟੀ ਦੇਣਾ।
ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਉਹਨਾਂ ਦੀ ਗਰੰਟੀ ਸਾਡੇ ਸਤਿਕਾਰਯੋਗ ਨੇ ਗਵਰਨਰ ਸਾਹਿਬ, ਅਸੀਂ ਉਹਨਾਂ ਦਾ ਦਿਲੋਂ ਬਹੁਤ ਰਿਗਾਰਡ ਕਰਦੇ ਹਾਂ। ਉਹਨਾਂ ਦੀ ਗੱਲ ਦੇ ਉੱਪਰ ਉਮੀਦ ਆਸ ਵੀ ਰੱਖਦੇ ਹਾਂ ਕਿ ਇਹ ਤੋਂ ਬਾਅਦ ਹੋਰ ਪੈਸੇ ਆਉਣਗੇ ਗਵਰਨਰ ਸਾਹਿਬ ਦੀ ਸਟੇਟਮੈਂਟ ਮੁਤਾਬਕ। ਪਰ ਸਵਾਲ ਇਹ ਹੈ ਵੀ ਜੇ ਪ੍ਰਧਾਨ ਮੰਤਰੀ ਸਾਹਿਬ ਜੇ ਇਲੈਕਸ਼ਨਾਂ ਦੇ ਵਿੱਚ ਜਾ ਕੇ ਇਹ ਕਹਿ ਸਕਦੇ ਨੇ ਬਤਾਓ ਕਿਤਨਾ ਚਾਹੀਏ, 70,000 ਕਰੋੜ ਚਾਹੀਏ, 80,000 ਕਰੋੜ ਚਾਹੀਏ, 90,000 ਕਰੋੜ ਚਾਹੀਏ, ਲੱਖ ਕਰੋੜ ਚਾਹੀਏ, ਜੇ ਆ ਕੇ ਉਹ ਮਹਿਜ਼ 1600 ਕਰੋੜ ਦੇ ਕੇ ਜਾਂਦੇ ਨੇ ਤੇ ਮਗਰੋਂ ਤਾਂ ਇਹਦਾ ਮਤਲਬ ਹੈ ਜਿਹੜਾ ਉਹ 1600 ਕਰੋੜ ਤੋਂ ਘੱਟ ਹੀ ਆਊਗਾ, ਜੇ ਇੱਕ ਵਾਰ ਜਾਂ ਦੋ ਵਾਰ ਹੋਰ ਆ ਵੀ ਗਿਆ। ਠੀਕ ਹੈ ਨਾ ਜੀ? ਇੱਕ ਵਾਰ ਜਾਂ ਦੋ ਵਾਰ ਸਪੋਜ਼ ਆ ਵੀ ਜਾਂਦਾ ਹੈ, ਉਮੀਦ ਤਾਂ ਹੁਣ ਪੰਜਾਬ ਨੇ ਛੱਡਤੀ, ਪਰ ਜੇ ਆ ਵੀ ਜਾਂਦਾ ਹੈ ਤੇ ਉਹਦੇ ਨਾਲ ਕੀ ਬਣ ਜਾਊਗਾ ਜੀ? ਐਸਟੀਮੇਸ਼ਨ ਤਾਂ ਹੋਈ ਪਈ ਹੈ 20,000 ਕਰੋੜ ਦੀ, ਤਾਂ ਹੁਣ ਤੱਕ ਹੋਈ ਪਈ ਹੈ, ਹਜੇ ਅੱਗੇ ਆਉਣ ਵਾਲੇ ਦਿਨਾਂ 'ਚ ਕਿੰਨੀ ਕੁ ਵਧਣੀ ਹੈ ਇਹ ਪ੍ਰਮਾਤਮਾ ਨੂੰ ਪਤਾ ਹੈ।
ਤੇ ਅਮਨ ਜੀ, ਸਰਕਾਰ ਕੋਲ ਇਹੋ ਜਿਹੇ ਆਪਸ਼ਨ ਹੈਗੇ ਨੇ?
ਅਮਨ ਜੀ, ਰਾਜਾ ਵੜਿੰਗ ਦੀ ਹੁਣ ਪੇਸ਼ੀ ਹੋਈ ਸੀਗੀ। ਉਹ ਕਹਿੰਦੇ ਜਿਹੜਾ 12,000 ਕਰੋੜ ਰੁਪਇਆ ਪਿਆ ਸੀਗਾ, ਉਹ ਡਾਇਵਰਟ ਕਰਕੇ ਸਰਕਾਰ ਨੇ ਖਰਚ ਲਿਆ ਤੇ ਸਰਕਾਰ ਦੇ ਉਹਨਾਂ ਮਿਨਿਸਟਰ ਦੇ ਉੱਪਰ ਕ੍ਰਿਮੀਨਲ ਪਰਚਾ ਦਰਜ ਹੋਣਾ ਚਾਹੀਦਾ।
ਦੇਖੋ, ਰਾਜਾ ਵੜਿੰਗ ਜੀ ਤਾਂ ਉਹੀ ਪਾਣੀ 'ਚ ਡਾਂਗਾਂ ਮਾਰੀ ਜਾਂਦੇ ਨੇ ਜੀ। ਉਹਨਾਂ ਨੂੰ ਕੀ ਪਤਾ ਵੀ ਖਰਚ ਲਿਆ ਕਿ ਨਹੀਂ ਖਰਚ ਲਿਆ। ਉਹ ਤਾਂ ਸਰਕਾਰ ਨੂੰ ਪਤਾ ਹੈ ਜਾਂ ਸੀਐਮ ਨੂੰ ਪਤਾ ਜਾਂ ਐਫਐਮ ਨੂੰ ਪਤਾ ਹੈ। ਜਦੋਂ ਮੈਂ ਤੁਹਾਨੂੰ ਗੱਲ ਹੀ ਵੱਡੀ ਕਰਤੀ, ਮੈਂ ਕਹਿੰਦਾ ਜੇ ਸਪੋਜ਼ ਪ੍ਰਧਾਨ ਮੰਤਰੀ ਸਾਹਿਬ ਦੇ ਮੁਤਾਬਕ ਪਿਆ ਵੀ ਹੈ ਪਰ ਉਹਦੇ ਵਿੱਚੋਂ ਦੇ ਨਹੀਂ ਸਕਦੇ, ਉਹ ਪਏ ਦਾ ਕਿਸੇ ਪੀੜਤ ਨੂੰ ਕੀ ਹੇਜ ਹੈ ਜੀ, ਕੀ ਕਰਾਉਣਾ ਉਹਨੇ ਉਸ ਪੈਸੇ ਤੋਂ? ਸੋ ਇਸ ਕਰਕੇ ਰਾਜਾ ਵੜਿੰਗ ਜੀ ਪਾਣੀ 'ਚ ਡਾਂਗਾਂ ਨਾ ਮਾਰਨ। ਅਸੀਂ ਜੋ ਪੈਸਾ ਸਾਡੇ ਕੋਲੇ ਪਿਆ ਜਾਂ ਸਾਨੂੰ ਹੋਰ ਵੀ ਜਿੱਥੋਂ ਕਿਤੋਂ ਵੀ ਅਰੇਂਜ ਕਰਨਾ ਪਿਆ, ਪਰ ਅਸੀਂ ਪੰਜਾਬ ਸਰਕਾਰ ਵਚਨਬੱਧ ਹੈ ਕਿ ਕੱਲੇ ਕੱਲੇ ਪੀੜਤ ਦੀ ਬਾਂਹ ਫੜਾਂਗੇ।
ਇੱਕ ਤੁਸੀਂ ਟਰਮ ਯੂਜ਼ ਕੀਤੀ ਹੈ, ਇਹਦੇ ਵਿੱਚ ਤੁਸੀਂ ਕਹਿੰਦੇ ਕਿ ਅਸੀਂ 1600 ਕਰੋੜ ਦਾ ਪੈਕੇਜ ਜਿਹੜਾ ਨਕਾਰਦੇ ਹਾਂ, ਇਹਦਾ ਕੀ ਮਤਲਬ ਹੈ? ਤੁਸੀਂ ਪੈਸਾ ਲਓਗੇ, ਨਹੀਂ ਲਓਗੇ ਜਾਂ ਕੀ ਕਰੋਗੇ?
ਨਹੀਂ, ਦੇਖਦੇ ਉਹ ਤਾਂ ਆਏ ਤੇ ਪਤਾ ਲੱਗੂਗਾ ਜੀ, ਲਵਾਂਗੇ ਕਿਉਂ ਨਹੀਂ ਲਵਾਂਗੇ। ਲੋਕਾਂ ਦਾ ਪੈਸਾ, ਇੱਕ ਮਿੰਟ, ਮੈਂ ਉਹਨਾਂ ਦੀ ਅਨਾਉਂਸਮੈਂਟ ਨੂੰ ਕੰਡੈਮ ਕਰਦਾ। ਲੋਕਾਂ ਦਾ ਪੈਸਾ ਲੋਕਾਂ ਦਾ ਹੈ। ਅੱਜ ਤੁਸੀਂ ਆ ਜੇ ਕੈਮਰਾ ਲੈ ਰਹੇ ਯੂਜ਼ ਕਰ ਰਹੇ ਹੋ ਜਾਂ ਕੋਈ ਪੈਨ ਕਾਪੀ ਵੀ ਯੂਜ਼ ਕਰ ਰਹੇ ਹੋ ਜਾਂ ਤੇਲ ਪਵਾ ਕੇ ਆਪਦੇ ਘਰ ਤੋਂ ਪੰਜਾਬ ਭਵਨ ਤੱਕ ਵੀ ਆਏ ਹੋ, ਤੇ ਉਹਦੇ ਵਿੱਚ ਵੀ ਤਕਰੀਬਨ 25 ਤੋਂ 30 ਰੁਪਏ ਹੈ ਜਿਹੜਾ ਉਹ ਪੈਸਾ ਤੁਸੀਂ ਯੂਜ਼ ਪੰਜਾਬ ਦੇ ਵਿੱਚ ਕਰ ਰਹੇ ਹੋ, ਖਰਚ ਤੁਸੀਂ ਰਹੇ ਹੋ ਪੰਜਾਬੀ ਹੋਣ ਦੇ ਨਾਤੇ, ਪਰ ਉਹਦਾ 25-30 ਰੁਪਏ ਪਰ ਲੀਟਰ ਹੈ ਜਿਹੜਾ ਉਹਦਾ ਕੇਂਦਰ ਸਰਕਾਰ ਨੂੰ ਪੈਸਾ ਜਾਂਦਾ ਹੈ। ਕੋਈ ਉੱਥੇ ਕੇਂਦਰ ਸਰਕਾਰ ਕੋਲੇ ਨੋਟ ਛਾਪਣ ਵਾਲੀਆਂ ਮਸ਼ੀਨਾਂ ਥੋੜ੍ਹਾ ਲੱਗੀਆਂ ਹੋਈਆਂ ਨੇ, ਆਪਣੇ ਲੋਕਾਂ ਦਾ ਹੀ ਪੈਸਾ ਹੈ, ਆਪਣੇ ਲੋਕਾਂ ਦਾ ਪੈਸਾ ਆਪਦੇ ਲੋਕਾਂ ਦੀ ਮਦਦ ਵਾਸਤੇ ਜੇ ਕਟੋਰਾ ਫੜਨਾ ਪਊਗਾ ਤੇ ਫਿਰ ਉਹੋ ਜਿਹੀ ਸਟੇਟਮੈਂਟ ਨੂੰ ਅਸੀਂ ਨਕਾਰਾਂਗੇ ਹੀ।
ਅਮਨ ਜੀ, ਇਹਦੇ 'ਚ ਇੱਕ ਗੱਲ ਕਹੀ ਗਈ, ਕਹਿੰਦੇ ਕਿ ਜਿੰਨਾ 1600 ਕਰੋੜ ਰੁਪਏ ਆਣਾ ਹੈ, ਜਿਹੜਾ 1600 ਕਰੋੜ ਰੁਪਏ ਆਣਾ, ਉਹ ਸਕੀਮਾਂ ਦੇ ਵਿੱਚ ਆਣਾ, ਜਿਹੜੀ ਕੇਂਦਰ ਦੀਆਂ ਸਕੀਮਾਂ ਹੈਗੀਆਂ ਨੇ ਉਹਨਾਂ ਦੇ ਵਿੱਚ ਆਣਾ ਹੈਗਾ।
ਹਾਂਜੀ,
ਔਰ ਉਹ ਭਾਵੇਂ ਜੇ ਕਿਸੇ ਦੇ ਘਰ ਟੁੱਟੇ ਤੇ ਆਵਾਸ ਯੋਜਨਾ ਦੇ ਤਹਿਤ ਜਿਹੜਾ ਪੈਸਾ ਜਿਹੜਾ ਜਾਏਗਾ ਜਾਂ ਫਿਰ ਹੋਰ ਵੀ ਸਕੀਮਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਤਹਿਤ ਜਾਏਗਾ।
ਦੇਖੋ, ਇਹ ਤਾਂ ਮੈਂ ਕਹਿੰਦਾ ਹੋਰ ਵੀ ਗਲਤ ਤਰੀਕਾ ਹੈ, ਇਹ ਤਾਂ ਹੋਰ ਵੀ ਗਲਤ ਤਰੀਕਾ, ਤਾਂ ਹੋਰ ਵੀ ਡੈਮੇਜਿੰਗ ਹੈ। ਇਹਦਾ ਮਤਲਬ ਜਿਹੜਾ ਇਨਫਰਾਸਟ੍ਰਕਚਰ ਦਾ ਲਾਸ ਹੋ ਗਿਆ, ਉਹਦੀ ਭਰਪਾਈ ਕਿੱਥੋਂ ਕਰਾਂਗੇ ਜੀ? ਸੜਕਾਂ ਖਤਮ ਹੋ ਗਈਆਂ, ਤੁਹਾਡਾ ਜਿਹੜਾ ਪਾਵਰ ਇਨਫਰਾਸਟ੍ਰਕਚਰ ਹੈ ਉਹ ਖਤਮ ਹੋ ਗਿਆ, ਜਿੱਥੇ ਜਿੱਥੇ ਪਾਣੀ ਸਰਕਾਰੀ ਬਿਲਡਿੰਗਾਂ ਦੇ ਵਿੱਚ, ਕਿਸੇ ਸਕੂਲ ਦੇ ਵਿੱਚ, ਕਿਸੇ ਹਸਪੀਟਲ ਦੇ ਵਿੱਚ ਹਫਤਾ ਪਾਣੀ ਖੜ ਗਿਆ, ਉਹ ਕਿੱਥੋਂ ਬਚੂਗਾ? ਸੋ ਮੇਰੇ ਕਹਿਣ ਦਾ ਮਤਲਬ ਸਕੀਮਾਂ ਦੇ ਵਿੱਚ, ਚਲੋ ਜੇ ਸਕੀਮਾਂ ਦੇ ਉਹਨਾਂ ਨੇ ਦੇਣਾ ਹੈ, ਤੇ ਜਿਹੜਾ ਪਹਿਲਾਂ ਦੋ ਸਕੀਮਾਂ ਦੇ ਵਿੱਚ ਜੀਐਸਟੀ ਦੇ ਵਿੱਚ 50,000 ਕਰੋੜ ਦਾ ਨੁਕਸਾਨ ਹੋ ਗਿਆ ਤੇ ਆਰਡੀਐਫ, ਐਮਡੀਐਫ ਔਰ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਵਾਲੀ ਸਕੀਮ ਦੇ ਵਿੱਚ 10,000 ਕਰੋੜ ਪੈਂਡਿੰਗ ਪਿਆ। ਪਹਿਲਾਂ ਤਾਂ ਸਾਡੇ ਹੱਕ ਹਕੂਕ ਦਾ ਪੈਸਾ ਉਹੀ ਮੋੜ ਦੇਣ, ਅਗਲੀਆਂ ਸਕੀਮਾਂ ਤੇ ਬਾਅਦ ਚ ਗੱਲ ਕਰਾਂਗੇ।
ਓਕੇ ਜੀ, thank you so much.